ਕਿ 1 ਸਤੰਬਰ ਤੋਂ ਸ਼੍ਰੋਮਣੀ ਅਕਾਲੀ ਦਲ ਆਪ ਸਰਕਾਰ ਦੇ ਖਿਲਾਫ ਮੋਰਚਾ ਲਾਏਗਾ ਪਹਿਲੀ ਤਰੀਕ ਤੋਂ। ਜਿਹੜਾ ਕੇਜਰੀਵਾਲ ਨੇ ਜਿਹੜਾ ਸੀਸ ਮਹਿਲ ਬਣਾਇਆ ਮੋਹਾਲੀ 'ਚ, ਤੁਸੀਂ ਹੈਰਾਨ ਰਹਿ ਜਾਓਗੇ। 30-40 ਕਰੋੜ ਰੁਪਏ ਲਾ ਕੇ ਪੰਜਾਬ ਸਰਕਾਰ ਦਾ ਇਹਨੇ ਆਪਣਾ ਮਹਿਲ ਖੜਾ ਕੀਤਾ ਹੈ, ਜਿੱਥੇ ਹੁਣ ਕੇਜਰੀਵਾਲ ਮੋਹਾਲੀ ਰਹਿੰਦਾ ਹੈ। ਡੇਲੀ ਸਾਡੇ ਜਥੇ ਅੰਬ ਸਾਹਿਬ, ਗੁਰਦੁਆਰਾ ਅੰਬ ਸਾਹਿਬ ਤੋਂ ਸਵੇਰੇ 10 ਵਜੇ ਸ਼ੁਰੂ ਹੋ ਕੇ ਅਰਦਾਸ ਕਰਕੇ ਚੱਲਿਆ ਕਰਨਗੇ ਤੇ ਉਹਦਾ ਘਿਰਾਓ ਕਰਨਗੇ। ਭਾਵੇਂ ਸਾਨੂੰ ਅਰੈਸਟ ਕਰ ਲੈਣ, ਕੁਛ ਮਰਜ਼ੀ ਕਰ ਲੈਣ, ਆ ਮੋਰਚਾ ਲਗਾਤਾਰ ਰਹੂਗਾ ਜਦੋਂ ਤੱਕ ਆ ਵਾਪਸ ਲੈਂਦੇ। ਸ਼੍ਰੋਮਣੀ ਅਕਾਲੀ ਦਲ ਕਿਸੇ ਵੀ ਹਾਲਤ ਵਿੱਚ 1 ਇੰਚ ਜ਼ਮੀਨ ਆ ਦਿੱਲੀ ਵਾਲਿਆਂ ਨੂੰ ਨਹੀਂ ਲੈਣ ਦਊਗੀ ਪੰਜਾਬ 'ਚ। ਕੇਜਰੀਵਾਲ ਜਿੰਨਾ ਮਰਜ਼ੀ ਜ਼ੋਰ ਲਾ ਲੇ, ਅਫਸਰਾਂ ਤੋਂ ਜ਼ੋਰ ਲਵਾ ਲੇ, ਪਰ ਪੰਜਾਬ ਦੇ ਕਿਸਾਨ ਨਾਲ, ਪੰਜਾਬ ਦੇ ਗਰੀਬ ਨਾਲ, ਪੰਜਾਬ ਦੇ ਵਪਾਰੀ ਨਾਲ ਸ਼੍ਰੋਮਣੀ ਅਕਾਲੀ ਦਲ ਖੜਾ ਹੈ। ਜੋ ਕੁਝ ਵੀ ਕਰਨਾ ਪਏ ਸ਼੍ਰੋਮਣੀ ਅਕਾਲੀ ਦਲ ਕਰੂਗਾ। ਅਸੀਂ ਇਹਨਾਂ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਕਿ ਇਮੀਡੀਏਟਲੀ ਆ ਸਕੀਮ ਵਾਪਸ ਕਰ ਲਓ। ਜੇ ਇਹਨਾਂ ਨੇ ਨਾ ਕੀਤੀ ਆ ਸਾਰੀ ਲੈਂਡ ਗ੍ਰੈਬਿੰਗ ਸਕੀਮ, ਤੇ ਸ਼੍ਰੋਮਣੀ ਅਕਾਲੀ ਦਲ ਨੇ ਫੈਸਲਾ ਕਰਤਾ ਅੱਜ ਕਿ 1 ਸਤੰਬਰ ਤੋਂ ਸ਼੍ਰੋਮਣੀ ਅਕਾਲੀ ਦਲ ਆਪ ਸਰਕਾਰ ਦੇ ਖਿਲਾਫ ਮੋਰਚਾ ਲਾਏਗਾ ਪਹਿਲੀ ਤਰੀਕ ਤੋਂ। ਪਹਿਲੀ ਤਰੀਕ ਤੋਂ ਜਦੋਂ ਤੱਕ ਆ ਲੈਂਡ ਗ੍ਰੈਬਿੰਗ ਸਕੀਮ ਵਾਪਸ ਨਹੀਂ ਲੈਂਦੀ, ਉਦੋਂ ਤੱਕ ਅਕਾਲੀ ਦਲ ਦਾ ਮੋਰਚਾ ਮੋਹਾਲੀ ਤੋਂ ਸ਼੍ਰੀ ਅੰਬ ਸਾਹਿਬ ਤੋਂ ਸ਼ੁਰੂ ਹੋਇਆ ਕਰੂਗਾ। ਜਿਹੜਾ ਕੇਜਰੀਵਾਲ ਨੇ ਜਿਹੜਾ ਸੀਸ ਮਹਿਲ ਬਣਾਇਆ ਮੋਹਾਲੀ 'ਚ, ਤੁਸੀਂ ਹੈਰਾਨ ਰਹਿ ਜਾਓਗੇ। 30-40 ਕਰੋੜ ਰੁਪਏ ਲਾ ਕੇ ਪੰਜਾਬ ਸਰਕਾਰ ਦਾ ਇਹਨੇ ਆਪਣਾ ਮਹਿਲ ਖੜਾ ਕੀਤਾ ਹੈ, ਜਿੱਥੇ ਹੁਣ ਕੇਜਰੀਵਾਲ ਮੋਹਾਲੀ ਰਹਿੰਦਾ ਹੈ। ਡੇਲੀ ਸਾਡੇ ਜਥੇ ਅੰਬ ਸਾਹਿਬ, ਗੁਰਦੁਆਰਾ ਅੰਬ ਸਾਹਿਬ ਤੋਂ ਸਵੇਰੇ 10 ਵਜੇ ਸ਼ੁਰੂ ਹੋ ਕੇ ਅਰਦਾਸ ਕਰਕੇ ਚੱਲਿਆ ਕਰਨਗੇ ਤੇ ਉਹਦਾ ਘਿਰਾਓ ਕਰਨਗੇ। ਭਾਵੇਂ ਸਾਨੂੰ ਅਰੈਸਟ ਕਰ ਲੈਣ, ਕੁਛ ਮਰਜ਼ੀ ਕਰ ਲੈਣ, ਆ ਮੋਰਚਾ ਲਗਾਤਾਰ ਰਹੂਗਾ ਜਦੋਂ ਤੱਕ ਆ ਵਾਪਸ ਲੈਂਦੇ। ਜੇ ਅਗਲੇ ਜਿੰਨਾ ਤੱਕ ਸਰਕਾਰ ਨਹੀਂ ਲੈਂਦੇ, ਜੇ ਜਦੋਂ ਆਪਣੀ ਸਰਕਾਰ ਆਊਗੀ, ਮੈਂ ਅੱਜ ਪਹਿਲੀ ਸਾਰਿਆਂ ਨੂੰ ਦੱਸਣਾ ਚਾਹਣਾ, ਪਹਿਲੀ ਕੈਬਨਿਟ ਮੀਟਿੰਗ ਵਿੱਚ ਆ ਸਾਰੀ ਆ ਜ਼ਮੀਨ, ਜਿਵੇਂ SYL ਦੀ ਜ਼ਮੀਨ ਅਸੀਂ ਕਿਸਾਨਾਂ ਨੂੰ ਵਾਪਸ ਕੀਤੀ ਸੀ, ਅਸੀਂ ਕਿਹਾ ਸੀ ਨਹਿਰ ਨਹੀਂ ਬਣਨ ਦੇਵਾਂਗੇ SYL ਨਹਿਰ, ਤੇ ਬਾਦਲ ਸਾਹਿਬ ਨੇ ਇਨਸ਼ੋਰ ਕੀਤਾ ਤੇ ਅਕਾਲੀ ਦਲ ਨੇ ਕਿ SYL ਜਿਹੜੀ ਨਹਿਰ ਆ ਅਸੀਂ ਬੰਨ ਨਹੀਂ ਦਿੱਤੀ। ਤੁਸੀਂ ਜਾਣਦੇ ਹੋ ਆ ਕਾਂਗਰਸ ਪਾਰਟੀ ਤੇ ਦੂਜੀਆਂ ਪਾਰਟੀਆਂ ਲੱਗੀਆਂ ਸੀ ਪੰਜਾਬ ਦਾ ਪਾਣੀ ਦੇਣ ਵਾਸਤੇ। ਆ ਜੇ ਪੰਜਾਬ ਦਾ ਪਾਣੀ ਬਚਾਇਆ ਤੇ ਅਕਾਲੀ ਦਲ ਨੇ ਉਦੋਂ ਵੱਡੇ ਬਾਦਲ ਸਾਹਿਬ ਤੇ ਮੋਰਚਾ ਲਾ ਕੇ ਬਚਾਇਆ।